ਮੰਚ ਤੇ ਵਿਰਾਜਮਾਨ ਭਾਰਤੀ ਜਨਤਾ ਪਾਰਟੀ ਦੀ ਸੀਨੀਅਰ ਲੀਡਰਸ਼ਿਪ, ਮੰਚ ਤੇ ਵਿਰਾਜਮਾਨ ਸਾਡੇ ਤਿੰਨ ਹਲਕਿਆਂ ਦੇ ਬਹੁਤ ਹੀ ਮਿਹਨਤੀ ਜੁਝਾਰੂ ਜਿਹੜੇ ਐਮਪੀ ਬਣਨ ਜਾ ਰਹੇ ਨੇ, ਚਾਹੇ ਦਿਨੇਸ਼ ਬੱਬੂ ਜੀ ਹੈ, ਚਾਹੇ ਅਨੀਤਾ ਸੋਮ ਪ੍ਰਕਾਸ਼ ਜੀ ਹੈ, ਤਰਨਜੀਤ ਸੰਧੂ ਜੀ ਹੈ, ਮੈਂ ਇਹਨਾਂ ਨੂੰ ਸਤਿ ਸ੍ਰੀ ਅਕਾਲ, ਨਮਸਤੇ ਕਹਿੰਦਾ ਹੋਇਆ, ਜਿੰਨੀ ਵੀ ਸੰਖਿਆ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਔਰ ਇਹ ਜਨ ਸਮੂਹ ਆਇਆ, ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਦੋਸਤੋ, ਇਹ ਲੜਾਈ ਪਾਰਲੀਮੈਂਟ ਦੀ, ਇਹ ਉਹ ਲੜਾਈ ਹੈ ਜਿਹਦੇ ਵਿੱਚ 1 ਜੂਨ ਨੂੰ ਅਸੀਂ ਫੈਸਲਾ ਕਰਨਾ ਹੈ ਕਿ ਅਸੀਂ ਦੇਸ਼ ਨੂੰ ਮਜ਼ਬੂਤ ਕਰਨਾ ਕਿ ਅਸੀਂ ਕਮਜ਼ੋਰ ਕਰਨਾ। ਅਸੀਂ ਇਹ ਫੈਸਲਾ ਕਰਨਾ ਹੈ ਕਿ ਜਿਹੜੀ ਵਿਕਾਸ ਦੀ ਗਤੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਦੇ ਨੇਤਰਤਵ 'ਚ ਅਸੀਂ ਫੜੀ ਹੈ, ਉਸ ਨੂੰ ਹੋਰ ਤੇਜ਼ ਕਰਨਾ ਜਾਂ ਰੋਕਣਾ। ਅਸੀਂ ਇਹ ਫੈਸਲਾ ਕਰਨਾ ਹੈ ਕਿ ਵਿਦੇਸ਼ਾਂ ਵਿੱਚ ਜਿਹੜੀ ਸਾਖ ਭਾਰਤ ਦੀ ਬਣੀ ਹੈ, ਉਸ ਨੂੰ ਹੋਰ ਅੱਗੇ ਵਧਾਉਣਾ ਜਾਂ ਉੱਤੇ ਠੱਲ ਪਾਣੀ ਹੈ। ਅਸੀਂ ਫੈਸਲਾ ਕਰਨਾ ਹੈ ਕਿ ਜਦੋਂ ਦੇਸ਼ ਦਾ ਪ੍ਰਧਾਨ ਮੰਤਰੀ ਵਿਦੇਸ਼ ਜਾਵੇ, ਉਸ ਵੇਲੇ ਉੱਥੇ ਦਾ ਰਾਸ਼ਟਰੀ ਅਧਿਅਕਸ਼ ਆਪਣੇ ਹੱਥਾਂ ਦੇ ਵਿੱਚ ਉਹਨਾਂ ਨੂੰ ਲੈ ਕੇ ਨਮਸਕਾਰ ਕਰਦਾ ਹੋਇਆ ਰਿਸੀਵ ਕਰੇ ਜਾਂ ਕਿ ਉਹਨੂੰ ਕੋਈ ਰਿਸੀਵ ਕਰਨਾ ਆਵੇ, ਉਹਦਾ ਫੈਸਲਾ ਕਰਨਾ ਹੈ। ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਦੇ ਕੰਮਾਂ ਦੀ ਅਸੀਂ ਗੱਲ ਕਰੀਏ ਤਾਂ ਉਹਨਾਂ ਨੇ ਹਿੰਦੁਸਤਾਨ ਦੇ 140 ਕਰੋੜ ਲੋਕਾਂ ਦਾ ਜਿਹੜਾ ਦੁਨੀਆ ਦੇ ਵਿੱਚ ਮਾਨ ਸਨਮਾਨ ਵਧਾਇਆ, ਅੱਜ ਤੱਕ ਕਦੀ ਨਹੀਂ ਵਧਿਆ। ਤੁਹਾਡੇ ਬਹੁਤ ਸਾਰੇ ਲੋਕ ਵਿਦੇਸ਼ਾਂ 'ਚ ਬੈਠੇ ਹੋਣੇ ਨੇ, ਉਹਨਾਂ ਨੂੰ ਇੱਕ ਵਾਰੀ ਜਾ ਕੇ ਪੁੱਛੋ ਕਿ ਅੱਜ ਤੁਸੀਂ ਨਰਿੰਦਰ ਭਾਈ ਮੋਦੀ ਦੇ ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਕੀ ਮਹਿਸੂਸ ਕਰਦੇ ਆ? ਉਹ ਤੁਹਾਨੂੰ ਕਹਿਣਗੇ, ਅਸੀਂ ਗਰਵ ਨਾਲ ਆਪਣੇ ਆਪ ਨੂੰ ਭਾਰਤੀ ਕਹਿੰਦੇ ਆ, ਅਸੀਂ ਗਰਵ ਨਾਲ ਆਪਣੇ ਆਪ ਨੂੰ ਇੰਡੀਅਨ ਕਹਿੰਦੇ ਆ। ਇਹਦਾ ਬਹੁਤ ਵੱਡਾ ਕਾਰਨ ਦੇਸ਼ ਦੇ ਪ੍ਰਧਾਨ ਮੰਤਰੀ ਹੈ, ਜਿਨ੍ਹਾਂ ਨੇ ਸਾਨੂੰ ਉੱਥੇ ਬੈਠ ਕੇ ਇੱਜ਼ਤ ਬਖਸ਼ੀ ਹੈ। ਅੱਜ ਜਿੰਨੀਆਂ ਵੀ ਯੋਜਨਾਵਾਂ ਇਸ ਕੇਂਦਰ ਸਰਕਾਰ ਦੀਆਂ ਆਈਆਂ, ਉਹ ਸਾਰੀਆਂ ਯੋਜਨਾਵਾਂ ਕਿਸੇ ਨਾ ਕਿਸੇ ਗਰੀਬ ਦੀ ਵੇਦਨਾ ਨੂੰ ਦੇਖ ਕੇ ਆਈਆਂ। ਇਹ ਗੈਸ ਦਾ ਸਿਲੰਡਰ ਦਿੱਤਾ, ਜਦੋਂ ਸਾਡੀ ਮਾਂ ਭੈਣ ਚੁੱਲ੍ਹੇ ਤੇ ਬੈਠ ਕੇ ਰੋਟੀ ਪਕਾਉਂਦੀ ਹੈ, ਭੂੰਗੜੇ ਨਾਲ ਉਹ ਫੂਕ ਮਾਰਦੀ ਹੈ, ਅੱਗ ਬਾਲਦੀ ਹੈ, ਤਾਂ ਉਹਦਾ ਧੂੰਆਂ ਉਹਦੀਆਂ ਅੱਖਾਂ ਵੀ ਖਰਾਬ ਕਰਦਾ ਸੀ, ਉਹਦੀ ਛਾਤੀ ਵੀ ਖਰਾਬ ਕਰਦਾ ਸੀ, ਉਹਨੂੰ ਬਿਮਾਰ ਵੀ ਕਰਦਾ ਸੀ। ਲੇਕਿਨ ਦੇਸ਼ ਦੇ ਪ੍ਰਧਾਨ ਮੰਤਰੀ ਨੇ ਅਮੀਰ ਲੋਕਾਂ ਨੂੰ ਆਹਵਾਨ ਕੀਤਾ ਕਿ ਤੁਸੀਂ ਆਪਣੀ ਸਬਸਿਡੀ ਛੱਡ ਦਿਓ, ਮੈਂ ਇਹ ਸਬਸਿਡੀ ਇੱਕ ਗਰੀਬ ਦੇ ਘਰ ਦੇਣਾ ਚਾਹੁੰਦਾ। ਮੈਂ ਉਹਨਾਂ ਸਾਰੇ ਲੋਕਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਪ੍ਰਧਾਨ ਮੰਤਰੀ ਦੇ ਆਹਵਾਨ ਤੇ ਆਪਣੀ ਗੈਸ ਦੀ ਸਬਸਿਡੀ ਛੱਡੀ ਬਿਨਾਂ ਕਿਸੇ ਸਰਕਾਰੀ ਪ੍ਰੈਸ਼ਰ ਤੋਂ, ਔਰ ਅੱਜ ਕਰੋੜਾਂ ਦੀ ਗਿਣਤੀ ਦੇ ਵਿੱਚ ਗਰੀਬ ਦੇ ਘਰ ਦੇ ਵਿੱਚ ਗੈਸ ਦਾ ਸਿਲੰਡਰ ਬਣਿਆ। ਜੇ ਕੋਈ ਬੇਘਰਾ ਸੀ, ਦੇਸ਼ ਦੇ ਪ੍ਰਧਾਨ ਮੰਤਰੀ ਨੇ ਸੋਚਿਆ ਕਿਉਂ ਨਾ ਮੈਂ ਸਭ ਨੂੰ ਘਰ ਦੇਵਾਂ, ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਕੇ ਕਰੋੜਾਂ ਲੋਕਾਂ ਨੂੰ ਇਸ ਦੇਸ਼ ਦੇ ਵਿੱਚ ਮਕਾਨ ਬਣਾ ਕੇ ਦਿੱਤੇ। ਉਸ ਮਕਾਨ ਦੇ ਵਿੱਚ ਗੈਸ ਦਾ ਸਿਲੰਡਰ ਦਿੱਤਾ, ਉਸ ਮਕਾਨ ਦੇ ਵਿੱਚ ਬਿਜਲੀ ਦਿੱਤੀ, ਉਸ ਮਕਾਨ ਦੇ ਵਿੱਚ ਪਾਣੀ ਦਿੱਤਾ ਔਰ ਉਸ ਮਕਾਨ ਦੇ ਵਿੱਚ ਟਾਇਲਟ ਦਿੱਤੀ, ਜਿਹਨੂੰ ਇੱਜ਼ਤ ਘਰ ਕਿਹਾ ਗਿਆ। ਇੱਕ ਦੇਸ਼ ਦਾ ਪ੍ਰਧਾਨ ਨਹੀਂ ਛੋਟੀ ਛੋਟੀ ਗੱਲ, ਛੋਟੀ ਛੋਟੀ ਸਮੱਸਿਆ ਨੂੰ ਦੇਖਦਾ ਹੋਇਆ ਤੁਹਾਡਾ ਨਿਰਣੇ ਲੈ ਸਕਦਾ। ਤੁਸੀਂ ਸਮਝ ਸਕਦੇ ਹੋ ਉਹਨਾਂ ਦੇ ਮਨ 'ਚ ਇਸ ਦੇਸ਼ ਦੇ ਪ੍ਰਤੀ ਕਿੰਨਾ ਦਰਦ ਹੈ, ਕਿਉਂਕਿ ਉਹ ਖੁਦ ਇੱਕ ਗਰੀਬ ਪਰਿਵਾਰ ਤੋਂ ਉੱਠ ਕੇ ਉਹ ਪ੍ਰਧਾਨ ਮੰਤਰੀ ਦੇ ਅਹੁਦੇ ਤੱਕ ਪਹੁੰਚੇ ਨੇ। ਚਾਹ ਵੇਚਦਾ ਹੋਇਆ ਇੱਕ ਨੌਜਵਾਨ ਦੇਸ਼ ਦਾ ਪ੍ਰਧਾਨ ਮੰਤਰੀ ਜਦੋਂ ਬਣਦਾ ਹੈ, ਉਸ ਨੂੰ ਉਹ ਦੁੱਖ ਤੇ ਵੇਦਨਾ ਦਾ ਪਤਾ ਹੁੰਦਾ ਜਿਹੜੀਆਂ ਵੇਦਨਾਵਾਂ ਉਹਨੇ ਝੱਲੀਆਂ ਨੇ। ਮੈਂ ਇੱਕ ਹੋਰ ਨਿਵੇਦਨ ਕਰਨਾ ਚਾਹੁੰਦਾ। ਅਸੀਂ ਰੋਜ਼ ਅਰਦਾਸ ਕਰਦੇ ਹਾਂ, ਗੁਰਦੁਆਰਾ ਸਾਹਿਬ ਦੇ ਵਿੱਚ ਪ੍ਰਾਰਥਨਾ ਕਰਦੇ ਹਾਂ ਕਿ ਹੇ ਸੱਚੇ ਪਾਤਸ਼ਾਹ, ਸਾਨੂੰ ਵਿਛੜੇ ਗੁਰੂ ਧਾਮਾਂ ਦੇ ਦਰਸ਼ਨ ਦੀਦਾਰ, ਖੁੱਲੀ ਸੇਵਾ ਦਾ ਮੌਕਾ ਜਿਹੜਾ ਹੈ ਉਹ ਬਖਸ਼ੇ ਸੱਚੇ ਪਾਤਸ਼ਾਹ। ਉਸ ਦਾ ਕਰਤਾਰਪੁਰ ਦਾ ਕੋਰੀਡੋਰ ਖੋਲ੍ਹ ਕੇ ਉਸ ਅਰਦਾਸ ਦਾ ਇੱਕ ਅੰਸ਼ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਹੈ ਦੇਸ਼ ਦੇ ਪ੍ਰਧਾਨ ਮੰਤਰੀ ਨੇ। ਜੇ ਵੀਰ ਬਾਲ ਦਿਵਸ ਮਨਾ ਕੇ ਜਿਨ੍ਹਾਂ ਬੱਚਿਆਂ ਨੂੰ punjab ਤੋਂ ਬਾਅਦ ਬਹੁਤ ਘੱਟ ਲੋਕ ਜਾਣਦੇ ਸੀ, ਉਹਨਾਂ ਦੀ ਸ਼ਹਾਦਤ ਨੂੰ ਦੁਨੀਆ ਜਾਣੇ ਕਿ 9 ਸਾਲ ਤੇ 11 ਸਾਲ ਦੇ ਬੱਚਿਆਂ ਨੇ ਆਪਣੇ ਧਰਮ ਦੀ ਖਾਤਰ ਕਿਸ ਤਰ੍ਹਾਂ ਸ਼ਹਾਦਤ ਦਿੱਤੀ ਹੈ। ਅੱਜ ਦੁਨੀਆ ਦੇ ਵਿੱਚ ਵੀਰ ਬਾਲ ਦਿਵਸ ਜਿਹੜਾ ਹੈ ਉਹ ਮਨਾਇਆ ਜਾ ਰਿਹਾ। ਅੱਜ ਉਹਨਾਂ ਨੂੰ ਵੀ ਸ਼ਰਧਾਂਜਲੀ ਦਿੱਤੀ ਗਈ ਹੈ। ਜਿਸ ਲਾਲ ਕਿਲੇ ਤੋਂ ਇਹ ਫਤਵਾ ਹੋਇਆ ਸੀ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਦਾ, ਉਸ ਲਾਲ ਕਿਲੇ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਪਾਠ ਕਰਕੇ, ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਕੇ ਗੁਰੂ ਤੇਗ ਬਹਾਦਰ ਜੀ ਨੂੰ ਨਮਨ ਕੀਤਾ ਹੈ। ਇਹ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਕਿਸਾਨ ਵੀਰਾਂ ਦੇ ਬਾਰੇ ਗੱਲ ਕਰਕੇ ਆਪਣਾ ਵਿਸ਼ੇ ਬੰਦ ਕਰਾਂਗਾ। ਬਿਨਾਂ ਮੰਗੇ ਤੋਂ ਸਾਡੀ ਸਰਕਾਰ ਨੇ ਕਿਆ ਦਿੱਤਾ? ਸਭ ਤੋਂ ਪਹਿਲਾਂ ਉਹਨਾਂ ਨੂੰ ਇੱਕ ਪਰਚੇਜਿੰਗ ਪਾਵਰ ਦਿੱਤੀ ਹੈ। ਜਿੱਦਾਂ ਤੁਹਾਡੇ ਕੋਲ ਕ੍ਰੈਡਿਟ ਕਾਰਡ ਨੇ, ਜਦੋਂ ਅਟਲ ਬਿਹਾਰੀ ਵਾਜਪੇਈ ਜੀ ਇਸ ਦੇਸ਼ ਦੇ ਪ੍ਰਧਾਨ ਮੰਤਰੀ ਸੀ, ਉਸ ਵੇਲੇ ਕਿਸਾਨ ਕ੍ਰੈਡਿਟ ਕਾਰਡ ਦੇ ਕੇ ਕਿਸਾਨਾਂ ਦੀ ਪਰਚੇਜਿੰਗ ਪਾਵਰ ਨੂੰ ਵਧਾਇਆ। ਕਿਸਾਨ ਨੂੰ ਕਿਸੇ ਕੋਲੋਂ ਉਧਾਰ ਲੈਣ ਦੀ ਲੋੜ ਨਹੀਂ ਪੈਂਦੀ ਸੀ। ਫਿਰ ਕ੍ਰੌਪ ਇੰਸ਼ੋਰੈਂਸ ਕਰਕੇ ਜਦੋਂ ਕਿਸਾਨ ਦੀ ਫਸਲ ਪੱਕ ਜਾਂਦੀ ਹੈ, ਇੱਕੋ ਹੀ ਚਿੰਤਾ ਰਹਿੰਦੀ ਹੈ ਕਿ ਕਿਤੇ ਅੱਗ ਨਾ ਲੱਗ ਜੇ, ਮੀਂਹ ਨਾ ਪੈ ਜੇ, ਉਸ ਨੂੰ ਕ੍ਰੌਪ ਇੰਸ਼ੋਰੈਂਸ ਸਕੀਮ ਦੇ ਅੰਡਰ ਕਵਰ ਕਰਕੇ ਕਿਸਾਨ ਨੂੰ ਆਰਾਮ ਦੀ ਜ਼ਿੰਦਗੀ ਜੀਣ ਦਾ ਮੌਕਾ ਦਿੱਤਾ ਹੈ। ਇੰਨਾ ਹੀ ਨਹੀਂ, ਐਮਐਸਪੀ ਦਾ ਫਾਰਮੂਲਾ ਤੈਅ ਕਰਕੇ ਕਿਸਾਨ ਨੂੰ ਕਦੀ ਵੀ ਐਮਐਸਪੀ ਲੈਣ ਲਈ ਕੋਈ ਐਜੀਟੇਸ਼ਨ ਕਰਨੀ ਨਹੀਂ ਪਈ। ਜਿਹੜੀ ਖਾਦ ਤੇ ਸਬਸਿਡੀ ਹੈ, ਜਦੋਂ ਉਹ ਕਿਸਾਨ ਇੱਕ ਦੁਕਾਨ ਤੋਂ ਇੱਕ ਟਰਾਲੀ ਭਰ ਕੇ ਲੈ ਕੇ ਜਾਂਦਾ ਖਾਦ ਦੀ, ਤਾਂ ਸਰਕਾਰ ਉਹਨੂੰ ਲੱਖਾਂ ਰੁਪਏ ਦੀ ਸਬਸਿਡੀ ਦੇ ਰੂਪ ਵਿੱਚ ਪੈਸਾ ਦਿੰਦੀ ਹੈ। ਕਿਸਾਨ ਸਨਮਾਨ ਨਿਧੀ ਕਦੀ ਵੀ ਕਿਸੇ ਨੇ ਮੰਗੀ ਨਹੀਂ ਸੀ। ਇੱਕ ਵਿਸ਼ਵਾਸ ਸੀ ਦੇਸ਼ ਦੇ ਪ੍ਰਧਾਨ ਮੰਤਰੀ ਦਾ ਕਿ ਅੰਨਦਾਤਾ, ਉਸ ਦੀ ਜੇਬ ਦੇ ਵਿੱਚ ਕੁਛ ਨਾ ਕੁਛ ਜਾਣਾ ਚਾਹੀਦਾ। 6000 ਸਾਲ ਬਿਨਾਂ ਕਿਸੇ ਦੇ ਦਖਲਅੰਦਾਜ਼ੀ ਤੋਂ ਉਹਨਾਂ ਦੇ ਇੱਕ ਕਲਿੱਕ ਤੇ ਅਕਾਊਂਟ ਦੇ ਵਿੱਚ ਪੈਂਦਾ। ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ, ਕਿਰਪਾ ਕਰਕੇ ਤੁਸੀਂ ਆਓ, ਕੋਈ ਤੁਹਾਡੀ ਹੋਰ ਮੰਗ ਹੈ, ਸਾਡੇ ਦਰਵਾਜ਼ੇ ਖੁੱਲੇ ਨੇ, ਬੈਠ ਕੇ ਅਸੀਂ ਹੋਰ ਅੱਗੇ ਵਧਣਾ ਚਾਹੁੰਦੇ ਹਾਂ, ਅਸੀਂ ਦੇਸ਼ ਨੂੰ ਅੱਗੇ ਵਧਾਉਣਾ ਚਾਹੁੰਦੇ ਹਾਂ, ਅਸੀਂ ਕਿਸਾਨੀ ਨੂੰ ਲਾਭਦਾਇਕ ਕਿੱਤਾ ਬਣਾਉਣਾ ਚਾਹੁੰਦੇ ਹਾਂ। ਆਓ ਮਿਲ ਕੇ ਅੱਗੇ ਵਧੀਏ। ਲੇਕਿਨ ਮੈਂ ਇੱਕ ਗੱਲ ਆਮ ਪਾਰਟੀ ਸਰਕਾਰ ਦੀ ਕਰਕੇ ਆਪਣਾ ਵਿਸ਼ੇ ਬੰਦ ਕਰਾਂਗਾ। ਬੜੇ ਵਾਅਦੇ ਹੋਏ ਸੀ, 1000 ਪੈਨਸ਼ਨ ਕੱਲੇ ਕੱਲੇ ਦੇ ਘਰ ਜਾਏਗੀ, ਪੰਜਾਬ ਭ੍ਰਸ਼ਟਾਚਾਰ ਮੁਕਤ ਹੋਏਗਾ, ਪੰਜਾਬ ਨਸ਼ਾ ਮੁਕਤ ਹੋਏਗਾ, ਲੇਕਿਨ ਸਾਡੇ ਪੱਲੇ ਕੁਛ ਨਹੀਂ ਪਿਆ। ਨਸ਼ਾ ਹੋਰ ਵਧਿਆ, ਪੈਸਾ ਆਇਆ ਨਹੀਂ, ਕਰਪਸ਼ਨ ਹੋਰ ਵਧੀ। ਜਿਹੜੇ ਲੋਕ ਕਰਪਸ਼ਨ ਜਿਨ੍ਹਾਂ ਨੂੰ ਵਾਹ ਪੈਂਦਾ ਦਫ਼ਤਰਾਂ 'ਚ ਜਾ ਕੇ ਦੇਖੋ ਕਿੰਨੇ ਰੇਟ ਵਧ ਗਏ ਨੇ। ਤਾਂ ਸਾਡਾ ਇਹ ਹਾਲ ਹੋਇਆ ਕਿ ਇੱਕ ਵਾਰ ਇੱਕ ਛੜਾ ਸੀ, ਉਹਦੀ ਸ਼ਾਦੀ ਨਹੀਂ ਹੋ ਰਹੀ ਸੀ, ਤਾਂ ਕਿਸੇ ਸਿਆਣੇ ਨੇ ਸਲਾਹ ਦਿੱਤੀ ਕਿ ਬਾਹਰ ਪਿੰਡ ਦੇ ਬਾਬਾ ਲੋਈ ਦੀ ਕਬਰ ਹੈ, ਉੱਥੇ ਜਾ ਕੇ 40 ਦਿਨ ਦੀਵਾ ਜਗਾਇਆ ਕਰ। ਉਹ 39 ਦਿਨ ਬੜੇ ਸ਼ਰਧਾ ਦੇ ਨਾਲ ਦੀਵਾ ਜਗਾਉਂਦਾ ਰਿਹਾ, ਝਾੜੂ ਮਾਰਦਾ ਰਿਹਾ। 40 ਦਿਨ, 40ਵੇਂ ਦਿਨ ਲਾਸਟ ਦਿਨ ਸੀਗਾ, ਹੋਰ ਉਹ ਤੇਲ ਲੈ ਗਿਆ, ਝਾੜੂ ਲੈ ਗਿਆ, ਨਾਲੇ ਪਿੰਡ ਵੱਲ ਦੇਖੀ ਜਾ ਰਿਹਾ ਤੇ ਨਾਲੇ ਝਾੜੂ ਮਾਰ ਰਿਹਾ, ਦੀਵੇ ਜਗਾਈ ਜਾ ਰਿਹਾ। ਤਾਂ ਦੇਖ ਰਿਹਾ ਕਿ ਉਹ ਆ ਕੇ ਸੁਨੇਹਾ ਦੇ ਰਿਹਾ ਕਿ ਨਹੀਂ ਦੇ ਰਿਹਾ। ਦੇਖਦਾ ਕਿ ਪਿੰਡ ਦਾ ਲੰਬੜਦਾਰ ਦੌੜਾ ਆ ਰਿਹਾ। ਤੁਹਾਨੂੰ ਬੜੀ ਤਸੱਲੀ ਹੋਈ, ਬਾਬਾ ਲੋਈ ਚੰਗੀ ਖਬਰ ਆ ਰਹੀ ਹੈ। ਤਾਂ ਉਹਨੇ ਪੁੱਛਿਆ, ਲੰਬੜਦਾਰ ਜੀ ਕੋਈ ਰਿਸ਼ਤਾ ਲੈ ਕੇ ਆਇਆ? ਕਹਿੰਦਾ ਨਹੀਂ, ਤੈਨੂੰ ਦੱਸਣਾ ਤੇਰੀ ਮਾਂ ਮਰ ਗਈ ਹੈ। ਕਹਿੰਦਾ ਵਾਹ ਬਾਬਾ ਲੋਈ, ਮੈਂ ਤਾਂ ਮੰਗੀ ਸੀ ਆਪਣੇ ਵਾਸਤੇ, ਮੇਰੀ ਬਾਪੂ ਵਾਲੀ ਵੀ ਖੋਈ। ਅੱਜ ਪੰਜਾਬੀਆਂ ਨਾਲ ਇਹ ਮਜ਼ਾਕ ਆਮ ਆਦਮੀ ਪਾਰਟੀ ਨੇ ਕੀਤਾ ਹੈ। ਤੋ ਆਓ ਮਿਲ ਕੇ ਇਹਨਾਂ ਨੂੰ ਜੜ ਤੋਂ ਉਖਾੜ ਦਈਏ ਤਾਂ ਕਿ ਇਹ ਸੁਪਨਾ ਨਾ ਲੈ ਸਕਣ ਕਿ ਇੱਕ ਵੀ ਐਮਪੀ ਇਹਨਾਂ ਦਾ ਲੋਕ ਸਭਾ ਜਾ ਸਕੇ। ਪੰਜਾਬ ਦੀ ਸਰਕਾਰ ਬਹੁਤ ਛੇਤੀ ਜਦੋਂ ਨਵਾਂ ਇਲੈਕਸ਼ਨ ਅਸੀਂ ਲੜਾਂਗੇ ਤਾਂ ਦਾਅਵੇ ਨਾਲ ਕਹਿ ਸਕਦੇ ਹਾਂ, ਜਿਹੜਾ ਤੁਸੀਂ ਜੋਗੀ ਦੇ ਨਾਮ ਤੇ ਬਾਰ-ਬਾਰ ਤਾੜੀਆਂ ਮਾਰਦੇ ਆ, ਐਦਾਂ ਦੀ ਸਰਕਾਰ ਪੰਜਾਬ 'ਚ ਲਿਆਵਾਂਗੇ ਜਿੱਥੇ ਨਾ ਲੁੱਟ ਖੋਹ ਹੋਏਗੀ, ਨਾ ਨਸ਼ਾ ਹੋਏਗਾ, ਸਭ ਲੋਕ ਖੁਸ਼ ਨਾਲ ਰਹਿਣਗੇ। ਇੰਨੀ ਬੇਨਤੀ ਕਰਦੇ ਹੋਏ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਭਾਰਤੀ ਜਨਤਾ ਪਾਰਟੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।